ਪੱਤਰਕਾਰ ਮੈਨੂੰ ਕਹਿੰਦੇ ਚੋਣ ਲੜੇਗਾ? ਮੈਂ ਕਿਹਾ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਜੇ ਦੋਨੋਂ ਚੋਣ ਲੜਨਗੇ ਤੇ ਰਾਜਾ ਵੜਿੰਗ ਇੱਕ ਵਾਰੀ ਫੇਰ ਲੜੂਗਾ ਦੁਬਾਰੇ ਅਸਤੀਫਾ ਦੇ ਕੇ, ਕਿਉਂਕਿ ਸਵਾਦ ਆਉਂਦਾ ਜਦੋਂ ਰੋਚਕ ਮੁਕਾਬਲੇ ਹੋਣ। ਜੇ ਰੋਚਕ ਮੁਕਾਬਲਾ ਨਹੀਂ, ਦੋ ਲੱਲੂ ਭਲਵਾਨ ਘੁਲੀ ਜਾਂਦੇ ਆ, ਫਿਰ ਸਵਾਦ ਨਹੀਂ ਆਉਂਦਾ। ਜਦੋਂ ਛਿੰਝ ਪੈਂਦੀ ਹੈ ਫਿਰ ਘੱਟੋ ਘੱਟ ਝੰਡੀ ਗੱਡੀ ਹੋਵੇ ਤੇ ਫੇਰ ਘੁਲਣ ਦਾ ਸਵਾਦ ਆਉਂਦਾ। ਸੋ ਜੇ ਸੁਖਬੀਰ ਬਾਦਲ ਲੜਿਆ ਤੇ ਭਾਵੇਂ ਲੁਧਿਆਣੇ ਇੱਕ ਵਾਰੀ ਅਸਤੀਫਾ ਹੋਰ ਦੇਣਾ ਪਵੇ, ਫੇਰ ਲੜ ਲਾਂਗੇ ਸਾਲ ਬਾਅਦ ਬਾਈ ਇਲੈਕਸ਼ਨ। ਲੀਡਰਾਂ ਦਾ ਕੰਮ ਕੀ ਹੈ? ਆਪਾਂ ਕਿਹੜਾ ਫੈਕਟਰੀ ਚਲਾਉਣੀ ਹੈ? ਆਪਣਾ ਕੰਮ ਹੀ ਇਲੈਕਸ਼ਨ ਲੜਨਾ ਹੈ। ਸੋ ਸਤਿਕਾਰਯੋਗ ਭਰਾਓ, ਵੱਡੇ ਵੱਡੇ ਧਨਾਕਾਂ ਦੇ ਨਾਲ ਆਪਾਂ ਇਲੈਕਸ਼ਨ ਲੜ ਕੇ ਆਏ ਆ। ਇੱਕ ਸੁਖਬੀਰ ਬਾਦਲ ਲਾਲ ਡਾਇਰੀ ਰੱਖਦਾ ਸੀ, ਲਾਲ ਡਾਇਰੀ। ਉਹ ਲਾਲ ਨੂਲ ਡਾਇਰੀ ਹੁਣ ਪਤਾ ਹੀ ਨਹੀਂ ਕਿੱਧਰ ਗਈ ਹੈ। ਜਿਵੇਂ ਚੌਟਾਲੇ ਦਾ ਕੰਮ ਹੋ ਗਿਆ, ਉਵੇਂ ਬਾਦਲਾਂ ਦਾ ਵੀ ਕੰਮ ਹੋ ਗਿਆ ਪੰਜਾਬ ਦੇ ਵਿੱਚ। ਸੋ ਮੇਰੀ ਬੇਨਤੀ ਹੈ, ਇਸ ਵਾਰੀ ਸ਼ੀਸ਼ਪਾਲ ਕੇਹਰਵਾਲਾ ਨੂੰ ਤੁਸੀਂ ਜਿਤਾ ਦਿਓ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਐਵੇਂ ਲੱਗਦਾ ਚੁੱਪ ਕੀਤਾ ਜਾ, ਇਹਨੇ ਮੰਤਰੀ ਬਣ ਜਾਣਾ ਜੁਗਾੜ ਲਾ ਕੇ, ਮੈਂ ਤੁਹਾਨੂੰ ਦੱਸਦੀ ਗੱਲ। ਦੋ ਇਹਦੇ ਕੋਲੇ ਲੀਡਰ ਆ ਵੱਡੇ, ਤੇ ਕਿਤੇ ਮੇਰਾ ਵੀ ਮਾੜਾ ਮੋਟਾ ਚੀਚੀ ਅੜ ਜੂਗੀ, ਮੈਂ ਵੀ ਕਿਤੇ ਨਾ ਕਿਤੇ 20% ਤੇਰਾ ਕੰਮ ਕਰ ਦੂੰਗਾ। ਸੋ ਇਹ ਬੰਦਾ ਤੁਹਾਡੇ ਇਲਾਕੇ ਦੇ ਕੰਮ ਕਰੂਗਾ। ਅਗਰ ਮਿਨਿਸਟਰ ਬਣਦਾ ਹੈ ਤਾਂ ਇਹਦਾ ਇਲਾਕੇ ਦੇ ਲੋਕਾਂ ਨੂੰ, ਜ਼ਿਲ੍ਹੇ ਦੇ ਲੋਕਾਂ ਨੂੰ ਫਾਇਦਾ ਹੁੰਦਾ ਹੈ। ਬੀਜੇਪੀ ਨੇ ਜੋ ਕੀਤਾ ਹੈ ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਦੇਸ਼ ਦੇ ਕਿਸਾਨਾਂ ਦੇ ਨਾਲ ਸਾਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਹਿੰਦੂ ਪਰਿਵਾਰਾਂ ਨੂੰ ਤੇ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਦਲਿਤ ਪਰਿਵਾਰਾਂ ਨੂੰ, ਆਪਣੇ ਭਰਾਵਾਂ ਨੂੰ ਆਪਸ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਧਰਮ ਸਾਨੂੰ ਸਿਖਾਉਂਦਾ ਹੈ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ। ਇਹਨਾਂ ਨੇ ਪਿਛਲੀ ਵਾਰੀ ਨਾਰਾ ਲਾਇਆ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਇਹਨਾਂ ਨੂੰ ਪੁੱਛੋ ਵੀ ਰਾਮ ਤਾਂ ਭਗਵਾਨ ਸੀਗਾ, ਰਾਮ ਨੂੰ ਤੂੰ ਕਿਵੇਂ ਲਿਆਇਆ ਬਈ ਅਯੋਧਿਆ ਦੇ ਵਿੱਚ? ਇਸ ਵਾਰੀ ਬੀਜੇਪੀ ਹਾਰ ਗਈ ਹੈ। ਰਾਮ ਜੀ ਨੇ ਸੁਨੇਹਾ ਦਿੱਤਾ ਕਿ ਇਹ ਬੀਜੇਪੀ ਵਾਲੇ ਧਰਮ ਦੇ ਨਾਂ ਤੇ ਮੇਰਾ ਨਾਂ ਵਰਤਣਾ ਚਾਹੁੰਦੇ, ਇਸ ਕਰਕੇ ਅਯੋਧਿਆ ਦੇ ਵਿੱਚੋਂ ਬੀਜੇਪੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇਹਨਾਂ ਨੇ ਸਾਡੀਆਂ ਵੰਡੀਆਂ ਪਾਤੀਆਂ। ਸਾਡਾ ਧਰਮ ਸਾਨੂੰ ਸਿਖਾਉਂਦਾ ਹੈ, ਬੇਸ਼ੱਕ ਮੈਂ ਸਿੱਖ ਹਾਂ, ਲੇਕਿਨ ਅਗਰ ਕੋਈ ਸਿੱਖ ਕਿਸੇ ਦਲਿਤ ਭਰਾ ਨਾਲ, ਕਿਸੇ ਹਿੰਦੂ ਨਾਲ ਅਤਿਆਚਾਰ ਕਰੇਗਾ ਤਾਂ ਰਾਜਾ ਵੜਿੰਗ ਸਿੱਖ ਦੇ ਨਾਲ ਨਹੀਂ ਖੜਾ ਹੋਏਗਾ, ਜਿਹਦੇ ਨਾਲ ਅਤਿਆਚਾਰ ਹੁੰਦਾ ਹੋਏਗਾ ਉਹਦੇ ਨਾਲ ਖੜਾ ਹੋਏਗਾ। ਜਿਹੜਾ ਕੋਈ ਸੱਚਾ ਰੱਬ ਦਾ ਭਗਤ ਹੈ ਉਹ ਇਹੀ ਗੱਲ ਸਿਖਾਉਂਦਾ ਹੈ, ਪਰ ਹਰੇਕ ਧਰਮ ਸਾਨੂੰ ਆਹੀ ਗੱਲ ਸੁਣਾਉਂਦਾ। ਮੇਰੇ ਸਤਿਕਾਰਯੋਗ ਭਰਾਓ, ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਤੁਸੀਂ ਰੱਖਣੀ ਹੈ, ਪਰ ਤਗੜੇ ਹੋ ਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਜਿਹੜੇ ਲੋਕ ਹੈ ਸਾਡੇ ਭਰਾ ਤੇ ਧਰਮ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਆ, ਅਸੀਂ ਉਹਨਾਂ ਦੇ ਖਿਲਾਫ ਖੜੇ ਰਹਿਣਾ, ਹਿੱਕ ਡਾਹ ਕੇ ਖੜੇ ਰਹਿਣਾ। ਆ ਕਿਸਾਨੀ ਅੰਦੋਲਨ ਹੋਇਆ, ਆ ਕੰਗਣਾ ਰਣੌਤ ਜਿਹੜੀ ਬੀਜੇਪੀ ਦੀ ਐਮਪੀ ਹੈ, ਇਹਨੇ ਕਿਹਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਬਲਾਤਕਾਰ ਹੁੰਦੇ ਰਹੇ ਹੈ। ਕਿਸਾਨੀ ਅੰਦੋਲਨ ਦੇ ਵਿੱਚ ਆ ਜਿਹੜੀਆਂ ਔਰਤਾਂ ਜਾਂਦੀਆਂ ਸਨ, ਇਹਨਾਂ ਨੂੰ ਕਿਰਾਏ ਤੇ ਲਿਆਂਦਾ ਜਾਂਦਾ ਸੀ। ਇਹ ਕੌਣ ਕਮਾਉਂਦਾ ਹੈ? ਇਹ ਬੀਜੇਪੀ ਦੇ ਲੋਕ ਕਮਾਉਂਦੇ ਹੈ, ਇਹ ਬੀਜੇਪੀ ਵਾਲੇ ਕਰਦੇ ਹੈ। ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਸੀਂ ਝੰਡਾ ਲਹਿਰਾਤਾ ਕੇਸਰੀ ਰੰਗ ਦਾ, ਸਾਡੇ ਗੁਰੂ ਦਾ ਰੰਗ ਹੈ ਕੇਸਰੀ ਰੰਗ, ਤੇ ਅਸੀਂ ਕੇਸਰੀ ਰੰਗ ਦਾ ਜਿਹੜਾ ਝੰਡਾ ਸੀਗਾ ਉਹ ਲਾਲ ਕਿਲੇ ਤੇ ਲਹਿਰਾਤਾ। ਤੇ ਮੋਦੀ ਨੇ ਕਿਹਾ, ਚੈਨਲ ਵਾਲਿਆਂ ਨੇ ਕਿਹਾ, ਇਹਨਾਂ ਮੀਡੀਆ ਵਾਲਿਆਂ ਨੇ, ਜਿਹੜੇ ਮੋਦੀ ਦੇ ਚੈਨਲ ਵਾਲੇ ਆ, ਵੱਡੇ ਚੈਨਲ ਵਾਲੇ, ਉਹ ਕਹਿੰਦੇ ਇਹ ਖਾਲਿਸਤਾਨੀ ਹੈ, ਇਹ ਖਾਲਿਸਤਾਨੀ ਲੋਕ ਹੈ। ਅਸੀਂ ਖਾਲਿਸਤਾਨੀ ਨਹੀਂ ਆ, ਅਸੀਂ ਹਿੰਦੁਸਤਾਨੀ ਆ, ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ, ਲੇਕਿਨ ਅਸੀਂ ਆਪਣੀ ਲੜਾਈ ਲੜਨਾ ਜਾਣਦੇ ਹਾਂ। ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਬਾਗਾ ਦੇ ਸਾਥੀਆਂ ਆ ਇੱਕ ਆਈਪੀਐਸ ਆਫੀਸਰ ਸੀਗਾ ਜਿਹੜਾ ਕਲਕੱਤੇ ਦਾ, ਇੱਕ ਪੁਲਿਸ ਵਾਲਾ ਭਰਾ, ਉਹਨੂੰ ਦੋ ਉੱਥੇ ਅੰਦੋਲਨਕਾਰੀਆਂ ਨੇ ਕਿਹਾ, ਉਹਨਾਂ ਨੇ ਰੋਕਿਆ ਤੇ ਉਹ ਔਰਤਾਂ ਬੀਜੇਪੀ ਦਾ ਗਲ 'ਚ ਉਹਨਾਂ ਨੇ ਪੱਟਾ ਪਾਇਆ ਸੀ ਆ ਪਰਨਾ। ਉਹ ਕਹਿੰਦੀਆਂ ਆਪ ਖਾਲਿਸਤਾਨੀ ਹੋ। ਕਹਿਣ ਦਾ ਮਤਲਬ ਇਹ ਹੈ, ਆ ਵੀਡੀਓ ਆਪਾਂ ਵੇਖੀ ਸੀ, ਪੱਗ ਵਾਲਿਆਂ ਨੂੰ ਖਾਲਿਸਤਾਨੀ ਦਾ ਦਰਜਾ ਇਹਨਾਂ ਲੋਕਾਂ ਨੇ ਦਿੱਤਾ। ਹਾਲਾਂਕਿ ਸਾਡੇ ਪੰਜਾਬ ਤੇ ਹਰਿਆਣਾ ਦੇ ਲੋਕਾਂ ਦੀਆਂ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਵਾਸਤੇ ਅਸੀਂ ਲੋਕਾਂ ਨੇ ਸਭ ਤੋਂ ਵੱਡਾ ਯੋਗਦਾਨ ਪੰਜਾਬ ਤੇ ਹਰਿਆਣਾ ਦੇ ਸੂਰਬੀਰ ਯੋਧਿਆਂ ਨੇ ਪਾਇਆ ਹੈ। ਅੱਜ ਜੇ ਦੇਸ਼ ਦੇ ਲਾਲ ਕਿਲੇ ਤੇ ਤਿਰੰਗਾ ਝੰਡਾ 15 ਤਰੀਕ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਜੋ ਬੀਜੇਪੀ ਨੇ ਕੀਤਾ ਇਸ ਦੇਸ਼ ਦੇ ਵਿੱਚ, ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਹਿੰਦੂਆਂ ਨੂੰ, ਸਿੱਖਾਂ ਨੂੰ, ਮੁਸਲਮਾਨਾਂ ਨੂੰ, ਦਲਿਤਾਂ ਨੂੰ, ਇਸ ਪਾਰਟੀ ਨੂੰ, ਜਿਸ ਪਾਰਟੀ ਨੇ ਸਾਡਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ ਹੈ। ਔਰ ਕਿਸੇ ਵਿਅਕਤੀ ਨੂੰ ਪੁੱਛ ਲਓ, ਕਿਸੇ ਵਿਅਕਤੀ ਨੂੰ ਕਿ ਹਰਿਆਣਾ 'ਚ ਕਿਹਦੀ ਸਰਕਾਰ ਆ ਰਹੀ ਹੈ, ਹਰ ਵਿਅਕਤੀ ਇੱਕ ਹੀ ਗੱਲ ਕਹਿ ਰਿਹਾ ਹੈ ਕਿ ਹਰਿਆਣਾ ਦੇ ਵਿੱਚ 2/3 ਬਹੁਮਤ ਦੇ ਨਾਲ ਕਾਂਗਰਸ ਪਾਰਟੀ ਦਾ ਰਾਜ ਬਣਨ ਜਾ ਰਿਹਾ ਹੈ। ਔਰ ਇਹ ਚੰਗੀ ਗੱਲ ਹੈ, ਸਾਨੂੰ ਰਾਜ ਤਬਦੀਲ ਕਰਨਾ ਚਾਹੀਦਾ ਹੈ। ਜਦੋਂ ਜਦੋਂ ਰਾਜ ਤਬਦੀਲ ਹੁੰਦਾ ਹੈ, ਉਦੋਂ ਉਦੋਂ ਸਾਡੀ ਤਰੱਕੀ ਹੁੰਦੀ ਹੈ, ਕਿਉਂਕਿ ਇੱਕ ਹੀ ਸਰਕਾਰ ਅਗਰ 10-10 ਸਾਲ ਬੈਠੀ ਰਵੇ ਤਾਂ ਇਲਾਕਿਆਂ ਦੀ ਤੇ ਪ੍ਰਦੇਸ਼ਾਂ ਦੀ ਤਰੱਕੀ ਰੁਕ ਜਾਂਦੀ ਹੈ, ਸਾਡੇ ਕਾਰੋਬਾਰ ਦੀ ਤਰੱਕੀ ਰੁਕ ਜਾਂਦੀ ਹੈ। ਇਹ ਸਮਾਂ ਆ ਗਿਆ ਆ 3 ਮਹੀਨੇ ਪਹਿਲਾਂ ਜਿਹੜਾ ਮੁੱਖ ਮੰਤਰੀ ਬਦਲ ਕੇ ਲੋਕਾਂ ਨੂੰ ਬੀਜੇਪੀ ਦੀ ਸਰਕਾਰ ਨੇ ਝਾਂਸਾ ਦਿੱਤਾ, ਇਹਦੇ ਖਿਲਾਫ ਲੋਕਾਂ ਨੂੰ ਬੇਵਕੂਫ ਬਣਾਇਆ ਕਿ 9.5 ਸਾਲ ਤੱਕ ਖੱਟਰ ਸਾਹਿਬ ਰੱਖੇ ਤੇ ਹੁਣ 6 ਮਹੀਨੇ ਪਹਿਲਾਂ ਇੱਕ ਸੈਣੀ ਨੂੰ ਬਣਾ ਦਿੱਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਲੋਕ ਨਵਾਂ ਮੁੱਖ ਮੰਤਰੀ ਬਣਾਉਣ ਦੇ ਨਾਲ ਲੋਕ ਤੁਹਾਡੀਆਂ ਜ਼ਾਸਤੀਆਂ ਭੁੱਲ ਜਾਣਗੇ? ਨਹੀਂ। ਜੋ ਕਿਸਾਨਾਂ ਨਾਲ ਕੀਤਾ ਉਹ ਭੁੱਲ ਜਾਣਗੇ? ਨਹੀਂ। ਅੱਜ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਨੇ ਐਲਾਨ ਕੀਤਾ ਕਿ ਅਗਰ ਕਾਂਗਰਸ ਪਾਰਟੀ ਦਾ ਰਾਜ ਆਉਂਦਾ ਹੈ ਤਾਂ ਅਸੀਂ ਕਿਸਾਨਾਂ ਨੂੰ ਲੀਗਲ ਗਰੰਟੀ ਐਮਐਸਪੀ ਦੀ ਦੇਵਾਂਗੇ, ਜਿਹਦੇ ਪਿੱਛੇ ਕਿਸਾਨ ਰੋਜ਼ ਧਰਨੇ ਲਾਉਂਦਾ ਹੈ, ਚਾਹੇ ਉਹ ਕਿਸਾਨ ਸਾਡਾ ਹਰਿਆਣੇ ਦਾ ਹੈ ਤੇ ਚਾਹੇ ਉਹ ਪੰਜਾਬ ਦਾ ਹੈ। ਇਹ ਕਾਂਗਰਸ ਪਾਰਟੀ ਹੈ। ਇਹ ਕਾਂਗਰਸ ਪਾਰਟੀ ਨੇ ਪਹਿਲਾਂ ਵੀ 1968 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਤੇ ਐਮਐਸਪੀ ਦਿੱਤੀ ਸੀ। ਕਾਂਗਰਸ ਪਾਰਟੀ ਨੇ ਫਸਲਾਂ ਦਾ ਸਰਕਾਰੀ ਭਾਅ ਦਿੱਤਾ ਸੀ ਤੇ ਹੋਰ ਕਿਸੇ ਨੇ ਨਹੀਂ ਦਿੱਤਾ। ਜੋ ਕੰਮ ਕੀਤਾ, ਚਾਹੇ ਕੋਈ ਵੀ ਕੀਤਾ, ਉਹ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਦੇਣ ਹੈ ਇਸ ਦੇਸ਼ ਦੀ ਆਜ਼ਾਦੀ ਔਰ ਅਖੰਡਤਾ ਵਾਸਤੇ। ਆ ਤੁਹਾਡੇ ਸਾਹਮਣੇ ਹੁਣੇ ਹੁਣੇ ਅੰਬਾਨੀਆਂ ਦਾ ਵਿਆਹ ਹੋਇਆ। ਅੰਬਾਨੀਆਂ ਦੇ ਮੁੰਡੇ ਦੀ ਘੜੀ ਵਿਖਾਉਂਦੇ ਆ, ਅੰਬਾਨੀਆਂ ਦੇ ਮੁੰਡੇ ਦੇ ਕੁੱਤੇ ਵਿਖਾਉਂਦੇ ਆ ਕਿ ਇਹ 10 ਕਰੋੜ ਦੀ ਕਾਰਾਂ 'ਚ ਚੜ੍ਹਦੇ ਆ, 10 ਕਰੋੜ ਦੀਆਂ ਕਾਰਾਂ 'ਚ ਚੜ੍ਹਦੇ ਆ। ਉਹ ਰੋਜ਼ ਵਿਖਾਉਂਦੇ ਆ। ਵਿਆਹ ਵਿਖਾਇਆ ਜਿੱਥੇ ਦੁਨੀਆ ਭਰ ਦੇ ਲੀਡਰ ਆਏ, ਜਿੱਥੇ ਦੁਨੀਆ ਭਰ ਦੇ ਕਲਾਕਾਰ ਆਏ ਤੇ ਉਹਨਾਂ ਨੇ ਵੱਡੇ ਵੱਡੇ ਕਲਾਕਾਰ ਤੇ ਅਮੀਰ ਜਾਤਿਆਂ ਤੋਂ ਤੇ ਲੀਡਰਾਂ ਤੋਂ ਠੁਮਕੇ ਲਗਾਏ। ਅੰਬਾਨੀ ਗਿਆ, ਸੋਨੀਆ ਗਾਂਧੀ ਨੂੰ ਕਾਰ ਦੇਣ ਗਿਆ। ਆਪ ਵੱਡਾ ਮੁਕੇਸ਼ ਅੰਬਾਨੀ, ਤੁਸੀਂ ਟੀਵੀ ਤੇ ਵੇਖਿਆ ਹੋਣਾ, ਇੱਕ ਇੱਕ ਘਰ ਰਾਹੁਲ ਗਾਂਧੀ ਪਰਿਵਾਰ ਦਾ ਘਰ ਜਿਹੜਾ ਉਹਨਾਂ ਦੇ ਵਿਆਹ ਤੇ ਨਹੀਂ ਗਿਆ, ਨਹੀਂ ਤਾਂ ਦੁਨੀਆ ਦਾ ਹਰੇਕ ਤਕੜਾ ਬੰਦਾ ਦੁਨੀਆ ਦਾ ਉਹਨਾਂ ਦੇ ਵਿਆਹ ਤੇ ਮੈਂ ਰਾਜੇ ਵੜਿੰਗ ਨੇ ਨੱਚਦਾ ਵੇਖਿਆ ਟੀਵੀ ਤੇ ਤੇ ਜਾਂ ਵੀਡੀਓ ਦੇ ਰਾਹੀਂ। ਇੱਕ ਬੰਦਾ ਜਿਹਨੂੰ ਅੰਬਾਨੀ ਖਰੀਦ ਨਹੀਂ ਸਕਦੇ। ਮੈਂ ਤੁਹਾਨੂੰ ਦੱਸਾਂ, ਇੱਕ ਬੰਦਾ ਮੈਨੂੰ ਮਿਲਿਆ ਜਿਹੜਾ ਅੰਬਾਨੀ ਦਾ ਖਾਸ ਸੀਗਾ। ਉਹ ਮੈਨੂੰ ਕਹਿੰਦਾ ਕਿ ਇੱਕ ਬਾਤ ਬਤਾਓ ਕਿ ਰਾਹੁਲ ਗਾਂਧੀ ਸਾਡੇ ਪਿੱਛੇ ਕਿਉਂ ਪਿਆ ਹੈ ਅਡਾਨੀਆਂ ਤੇ ਅੰਬਾਨੀਆਂ ਦੇ, ਕਿਉਂ, ਅਸੀਂ ਕੀ ਕੀਤਾ ਹੈ? ਤੇ ਫਿਰ ਮੈਂ ਇੱਕ ਦਿਨ ਰਾਹੁਲ ਗਾਂਧੀ ਨੂੰ ਕਹਿਤਾ, ਭਾਰਤ ਜੋੜੋ ਯਾਤਰਾ ਚ ਜਦੋਂ ਪੰਜਾਬ ਆਇਆ ਸੀ, ਮੈਨੂੰ ਕਹਿੰਦਾ, मैं इनको जानता हूं, ये कैसे अडानी और अंबानी बने हैं, ये मेरी आंखों के सामने बने हैं, मैं सबको जानता हूं। राजा, मेरे को मत बताओ कि कौन अडानी है, कौन अंबानी है। इन्होंने देश के लोगों का, आज ਜਿਹੜੀ ਆਮ ਜਨਤਾ ਹੈ, ਇਹ ਸਾਰੇ ਕਾਰੋਬਾਰਾਂ ਇਹਨਾਂ ਲੋਕਾਂ ਨੇ ਮੋਨੋਪੋਲੀ ਬਣਾ ਲਈ। ਆ ਮੀਡੀਆ ਚੈਨਲ ਹੈ, ਇਹ ਤਾਂ ਛੋਟੇ ਛੋਟੇ ਆਪਣੇ ਬੰਦੇ ਵਿਚਾਰੇ। ਜਿੰਨੇ ਵੱਡੇ ਚੈਨਲ ਹੈ, ਅੱਧੇ ਅਡਾਨੀਆਂ ਦੇ ਹੈ, ਅੱਧੇ ਅੰਬਾਨੀਆਂ ਦੇ ਹੈ, ਜਿਨ੍ਹਾਂ ਨੇ ਚੈਨਲ ਵੀ ਨਹੀਂ ਛੱਡੇ, ਦੁਕਾਨਾਂ ਵੀ ਨਹੀਂ ਛੱਡੀਆਂ, ਜਿਨ੍ਹਾਂ ਨੇ ਸਟੋਰ ਨਹੀਂ ਛੱਡੇ। ਕੋਈ ਕੰਮ ਐਸਾ ਨਹੀਂ ਹੈ ਸੂਈ ਤੋਂ ਲੈ ਕੇ ਜਹਾਜ਼ ਤੱਕ ਜਿਹੜਾ ਅਡਾਨੀਆਂ ਤੇ ਅੰਬਾਨੀਆਂ ਕੋਲੇ ਨਹੀਂ ਹੈ। ਇਸ ਕਰਕੇ ਰਾਹੁਲ ਗਾਂਧੀ ਲੜਦਾ ਹੈ ਕਿ ਦੇਸ਼ ਦੇ ਦੋ ਲੋਕਾਂ ਨੂੰ, ਦੇਸ਼ ਦੇ ਦੋ ਲੋਕਾਂ ਨੂੰ 140 ਕਰੋੜ ਲੋਕਾਂ ਦੀ ਤਾਕਤ ਦਿੱਤੀ ਗਈ ਹੈ। ਓਨਾ ਪੈਸਾ ਦੇਸ਼ ਦੇ 90% ਲੋਕਾਂ ਕੋਲੇ ਨਹੀਂ ਹੈ ਜਿੰਨਾ ਪੈਸਾ ਦੋ ਵਿਅਕਤੀਆਂ ਕੋਲੇ ਹੈ। ਰਾਹੁਲ ਗਾਂਧੀ ਉਹ ਮੋਨੋਪੋਲੀ ਤੋੜਨਾ ਚਾਹੁੰਦਾ ਹੈ। ਰਾਹੁਲ ਗਾਂਧੀ ਇਹੋ ਜਿਹੇ ਸਰਮਾਏਦਾਰ ਜਿਹੜੇ ਦੇਸ਼ ਦੇ 90% ਲੋਕਾਂ ਦਾ ਖੂਨ ਚੂਸਦੇ ਹੈ, ਉਹਨਾਂ ਦੇ ਖਿਲਾਫ ਹੈ। ਇਸ ਕਰਕੇ ਅਸੀਂ ਉਸ ਲੀਡਰ ਦੇ ਨਾਲ ਹੈ ਜਿਹੜਾ ਅਡਾਨੀਆਂ ਤੇ ਅੰਬਾਨੀਆਂ ਦੇ ਠੁਮਕਿਆਂ ਤੇ ਨਹੀਂ ਨੱਚਦਾ। ਸੋ ਸਤਿਕਾਰਯੋਗ ਭਰਾਓ, ਤਕੜੇ ਹੋ ਕੇ, ਬਾਦਲ ਵਾਲਿਆਂ ਦਾ ਉੱਥੇ ਸਫਾਇਆ ਹੋ ਗਿਆ, ਇੱਥੇ ਆਦਰਨੀਯ ਚੌਟਾਲਾ ਸਾਹਿਬ ਵਾਲੀ ਸਾਰੇ ਇਹ ਬੀਤ ਗਿਆ ਕੱਲ, ਇਹ ਵੋਟ ਖਰਾਬ ਨਾ ਕਰਿਓ, ਇੱਕ ਤਰਫਾ ਵੋਟ। ਔਰ ਮੈਨੂੰ ਪੂਰਨ ਉਮੀਦ ਹੈ ਕਾਲੇ ਵਾਲੀ ਘੱਟੋ ਘੱਟ ਦੇਸ਼ ਆਪਣੇ ਹਰਿਆਣਾ ਚ ਸਭ ਤੋਂ ਵੱਧ ਲੀਡ ਇਸ ਬੰਦੇ ਦੀ ਹੋਣੀ ਚਾਹੀਦੀ ਹੈ, ਸਭ ਤੋਂ ਵੱਧ ਲੀਡ, ਤਾਂ ਜੋ ਮੰਤਰੀ ਬਣਾਉਣ ਵੇਲੇ ਕਾਂਗਰਸ ਪਾਰਟੀ ਸੰਕੋਚ ਨਾ ਕਰੇ ਔਰ ਆਪਣੇ ਆਪ ਸਾਡੀ ਦਾਅਵੇਦਾਰੀ ਹੋ ਜਾਏਗੀ ਕਿ ਸਭ ਤੋਂ ਵੱਧ ਵੋਟਾਂ ਦੇ ਨਾਲ ਸ਼ੀਸ਼ ਪਾਰਕ ਟਹਿਰ ਵਾਲਾ ਨੌਜਵਾਨ ਸਾਥੀ ਸਰਸੇ ਜ਼ਿਲ੍ਹੇ ਚੋਂ ਜਿੱਤ ਕੇ ਆਇਆ ਹੈ। ਔਰ ਆਸ ਕਰਦਾ ਕਿ ਤੁਸੀਂ ਸਾਰੇ ਇਹਦੇ ਤੇ ਪਹਿਰਾ ਦਿਓਗੇ। ਫੇਰ ਆਵਾਂਗੇ ਤੁਹਾਡੇ ਕੋਲੇ ਹਾਜ਼ਰੀ ਲਵਾਉਣ ਵਾਸਤੇ। ਸਮਾਂ ਕਾਫੀ ਲੇਟ ਹੈ, ਮੈਂ ਮਾਫੀ ਚਾਹੁੰਦਾ, ਮੈਂ ਕਈਆਂ ਨਾਲ ਚੰਗੇ ਤਰੀਕੇ ਨਾਲ ਹੱਥ ਨਹੀਂ ਮਿਲਾ ਸਕਿਆ। ਗੁੱਸਾ ਨਾ ਕਰਿਓ ਕਿ ਰਾਜੇ ਵੜਿੰਗ ਨੇ ਚੰਗੀ ਤਰ੍ਹਾਂ ਹੱਥ ਨਹੀਂ ਮਿਲਾਇਆ। ਇਹ 2.5 ਘੰਟੇ ਲੇਟ ਆ, 2.5 ਘੰਟੇ ਫੇਰ ਕਿਸੇ ਦਿਨ ਆਵਾਂਗੇ ਤੇ ਫੇਰ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਤੇ ਤੁਹਾਡੇ ਨਾਲ ਘੰਟਾ ਬੈਠ ਕੇ ਆਰਾਮ ਨਾਲ ਗੱਲਾਂ ਵੀ ਕਰਾਂਗੇ। ਤੇ ਦੁਬਾਰਾ ਫੇਰ ਕਾਲਿਆਂ ਵਾਲੀ ਪਿੰਡ ਵਾਲਿਆਂ ਦਾ ਔਰ ਵੜਿੰਗ ਪਰਿਵਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।